ਨਵੇਂ ਨਵੇਂ ਜਦ ਆਪਾਂ ਬੋਲਣ ਲੱਗੇ ਸੀ, ਚੇਤੇ ਹੋਣਾ ਇੱਕ ਦੂਜੇ ਨਾਲ ਗੱਲਾਂ ਖੋਲ੍ਹਣ ਲੱਗੇ ਸੀ। ਚੇਤੇ ਹੋਣਾ ਸੂਟਾਂ ਦੇ ਨਾਲ ਰੰਗ ਖਿੜਦੇ ਜਦ ਪੱਗ ਦੇ ਸੀ। ਚੇਤੇ ਹੋਣਾ ਇਕੱਠਿਆਂ ਦੇ ਦਿਨ ਤੀਆਂ ਵਾਂਗੂੰ ਲੰਘਦੇ ਸੀ। ਚੇਤੇ ਹੋਣਾ ਇੱਕ ਦੂਜੇ ਦੀ ਵੇਟ 'ਚ ਛੱਡੀਆਂ ਬੱਸਾਂ ਦਾ। ਚੇਤੇ ਹੋਣਾ ਗੋਲੀ ਵਾਲਾ ਬੱਤਾ ਸੀ ਜੋ 10ਾਂ ਦਾ। ਚੇਤੇ ਹੋਣਾ ਸਿੰਡੀਕੇਟ ਦੀ ਪਿਛਲੀ ਖੱਬੀ ਸੀਟ ਤੈਨੂੰ। ਚੇਤੇ ਹੋਣਾ ਪੈਨਸਲ ਦੇ ਨਾਲ ਗੱਲ੍ਹ ਤੇ ਮਾਰੀ ਲੀਕ ਤੈਨੂੰ। ਚੇਤੇ ਹੋਣਾ, ਇਹ ਸਭ ਤੋਂ ਖਾਸ ਗੱਲ ਆ। ਕਹਿੰਦਾ, ਚੇਤੇ ਹੋਣਾ ਹੱਥ ਫੜਨੇ ਨੂੰ ਲੱਗ ਗਏ 4 ਮਹੀਨੇ ਸੀ। ਚੇਤੇ ਹੋਣਾ ਇੱਕ ਬੋਤਲ ਚੋਂ ਦੋਵੇਂ ਪਾਣੀ ਪੀਂਦੇ ਸੀ। ਚੇਤੇ ਹੋਣਾ ਚਾਬੀ ਦੇ ਨਾਲ ਡੈਸਕ ਤੇ ਖੁਣਿਆ ਨਾਮ ਤੇਰਾ। ਚੇਤੇ ਹੋਣਾ ਸ਼ੀਟ ਬਦਲ ਕੇ ਮੈਂ ਕੀਤਾ ਸੀ ਐਗਜ਼ਾਮ ਤੇਰਾ। ਚੇਤੇ ਹੋਣਾ ਵਿੱਚ ਕਿਤਾਬਾਂ ਖੱਤ ਭੇਜੇ ਜੋ ਡੇਲੀ ਦੇ। ਚੇਤੇ ਹੋਣਾ ਤੇਰੇ ਕਰਕੇ ਨਖਰੇ ਚੱਕੇ ਤੇਰੀ ਸਹੇਲੀ ਦੇ। ਚੇਤੇ ਹੋਣਾ ਤੇਰੇ ਹੱਥ ਚੋਂ ਖੋਹ ਕੇ ਖਾਧੀ ਰੋਟੀ ਦਾ। ਚੇਤੇ ਹੋਣਾ ਮਜ਼ਾਕ ਬਣਾਉਣਾ ਤੇਰੀ ਹਾਈਟ ਛੋਟੀ ਦਾ। ਚੇਤੇ ਹੋਣਾ, ਚੇਤੇ ਹੋਣਾ। ਫੇਰ ਕੁੜੀ ਜਵਾਬ ਦਿੰਦੀ ਐ, ਕਹਿੰਦੀ ਆ, ਕਾਲਜ ਦਾ ਉਹ ਆਖਰੀ ਦਿਨ ਤੇ ਗਲ ਲੱਗ ਕਿੰਨਾ ਰੋਏ ਸੀ। ਇੱਕ ਦੂਜੇ ਦੇ ਇੰਨਾ ਨੇੜੇ ਪਹਿਲੀ ਵਾਰੀ ਹੋਏ ਸੀ। ਹੋ ਸੋਚਿਆ ਨਹੀਂ ਸੀ ਇੱਕ ਦੂਜੇ ਦੀ ਐਨੀ ਆਦਤ ਪੈ ਜੂਗੀ। ਸੋਚਿਆ ਨਹੀਂ ਸੀ ਇਸ਼ਕ ਕਹਾਣੀ ਅੱਧ ਵਿਚਾਲੇ ਰਹਿ ਜੂਗੀ। ਚੇਤੇ ਆਵੇ ਸਿਰ ਕੱਜਣ ਦੀ ਆਦਤ ਜਿਹੜੀ ਪਾਈ ਤੂੰ। ਚੇਤੇ ਆਵੇ ਚੁੱਪ ਜਿਹੀ ਰਹਿੰਦੀ ਕੁੜੀ ਜੋ ਬੋਲਣ ਲਾਈ ਤੂੰ। ਚੇਤੇ ਆਵੇ ਮੇਰਾ ਬੁਣਿਆ ਸਵੈਟਰ ਛੋਟਾ ਰਹਿ ਗਿਆ ਸੀ। ਚੇਤੇ ਆਵੇ ਤੂੰ ਕਮਲਿਆ ਉਹ ਵੀ ਪਾ ਕੇ ਬਹਿ ਗਿਆ ਸੀ। ਚੇਤੇ ਆਵੇ ਮੱਥੇ ਟੇਕੇ ਇੱਕ ਦੂਜੇ ਲਈ ਸੁੱਖ ਸੁੱਖ